ਅਸੀਂ ਇਸ ਵਕਤ ਖੜੇ ਹਾਂ ਮੋਹਾਲੀ ਦੇ ਪਿੰਡ ਮਟੌਰ ਦੇ ਵਿੱਚ। ਇੱਥੇ ਇੱਕ ਮੰਦਭਾਗੀ ਘਟਨਾ ਨਿਕਲ ਕੇ ਸਾਹਮਣੇ ਆਈ ਹੈ, ਜਿਸ ਵਿੱਚ 22 ਸਾਲਾ ਨੌਜਵਾਨ ਵੱਲੋਂ ਨਸ਼ੇ ਦੇ ਓਵਰਡੋਜ਼ ਨਾਲ ਉਸ ਦੀ ਮੌਤ ਹੋਣ ਦੀ ਜਿਹੜਾ ਕਿ ਸੂਚਨਾ ਮਿਲ ਰਹੀ ਹੈ। ਤੇ ਦੂਸਰੇ ਪਾਸੇ ਉਸ ਦੇ ਘਰ ਕਹਿ ਸਕਦੇ ਹਾਂ ਕਿ ਚਿੱਟੇ ਨੇ ਚਿੱਟੇ ਸੱਥਰ ਜਿਹੜੇ ਕਿ ਹੈਗੇ ਨੇ ਵਿਛਾ ਕੇ ਰੱਖ ਦਿੱਤੇ ਨੇ ਤੇ ਦੂਸਰੇ ਪਾਸੇ ਘਰ ਦਾ ਕੱਲਾ ਕੱਲਾ ਕਮਾਊ ਪੁੱਤ ਸੀ। ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਦੀ, ਉਹਨਾਂ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਸਾਡੇ ਵੱਲੋਂ ਨਸ਼ੇ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਲੇਕਿਨ ਉਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਕਹਿ ਸਕਦੇ ਹਾਂ ਕਿ ਮੋਹਾਲੀ ਦੇ ਪਿੰਡ ਮਟੌਰ ਤੋਂ ਜਿਹੜੀ ਕਿ ਧੱਜੀਆਂ ਉੱਡਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਿੰਡ ਵਾਸੀਆਂ ਵੱਲੋਂ ਸਿੱਧੇ ਤੌਰ ਤੇ ਆਰੋਪ ਲਗਾਏ ਜਾ ਰਹੇ ਨੇ ਕਿ ਸਰੇਆਮ ਜਿਹੜਾ ਕਿ ਹੈਗਾ ਮੋਹਾਲੀ ਦੇ ਪਿੰਡ ਮਟੌਰ ਦੇ ਵਿੱਚ ਚਿੱਟਾ ਵਿਕਦਾ ਪਿਆ ਤੇ ਪੁਲਿਸ ਕਿਸੇ ਵੀ ਤਰੀਕੇ ਦੀ ਕੋਈ ਕਾਰਵਾਈ ਅਮਲ 'ਚ ਨਹੀਂ ਲੈ ਰਹੀ। ਕਿਉਂ ਇਹ ਕੋਈ ਪਹਿਲਾ ਮਾਮਲਾ ਨਹੀਂ ਹੈਗਾ ਜਿਹੜਾ ਕਿ 22 ਸਾਲਾ ਸੋਨੂ ਦੀ ਓਵਰਡੋਜ਼ ਨਾਲ ਮੌਤ ਹੋਈ ਹੈ। ਇਸ ਤੋਂ ਪਹਿਲਾਂ ਵੀ ਕਹਿ ਸਕਦੇ ਹਾਂ ਕਿ ਇੱਕ ਅਸ਼ੋਕ ਨਾਮ ਦਾ ਵਿਅਕਤੀ ਜਿਹੜਾ ਕਿ ਸੀਗਾ, 18 ਨੌਜਵਾਨ ਸੀਗਾ, ਉਸ ਦੀ 18 ਸਾਲ ਉਮਰ ਦੱਸੀ ਜਾ ਰਹੀ ਹੈ, ਉਸ ਦੇ ਵੱਲੋਂ ਵੀ ਇੱਕ ਇੰਜੈਕਸ਼ਨ ਲਗਾਇਆ ਗਿਆ ਤੇ ਇੰਜੈਕਸ਼ਨ ਤੋਂ ਬਾਅਦ ਉਸ ਦੀ ਮੌਤ ਹੋ ਗਈ। ਤੇ ਉਸ ਸੰਬੰਧੀ ਜਦੋਂ ਪੁਲਿਸ ਅਧਿਕਾਰੀ ਨੂੰ ਇਸ ਸੰਬੰਧੀ ਜਦੋਂ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਪੁਲਿਸ ਨੂੰ ਇਸ ਸੰਬੰਧੀ ਸੂਚਨਾ ਦਿੱਤੀ ਗਈ ਤਾਂ ਪੁਲਿਸ ਵੱਲੋਂ ਕਿਸੇ ਤਰੀਕੇ ਦੀ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਗਈ। ਤੇ ਦੂਸਰੇ ਪਾਸੇ ਮੌਕੇ ਤੇ ਮੌਜੂਦ ਜਿਹੜੇ ਕਿ ਲੋਕਾਂ ਵੱਲੋਂ ਉਸ ਨੂੰ ਚੱਕਿਆ ਗਿਆ, ਲੈ ਕੇ ਹਸਪੀਟਲ ਲਿਜਾਇਆ ਗਿਆ ਤਾਂ ਉਸ ਵੱਲੋਂ ਜਿਹੜਾ ਕਿ ਇੰਜੈਕਸ਼ਨ ਜਿਹੜਾ ਦੱਸਿਆ ਜਾ ਰਿਹਾ ਆਪਣੇ ਗੁਪਤ ਅੰਗ ਦੇ ਉੱਪਰ ਇੰਜੈਕਸ਼ਨ ਲਗਾਇਆ ਗਿਆ ਤੇ ਇੱਕ ਇੰਜੈਕਸ਼ਨ ਲਗਾਇਆ ਗਿਆ ਸੀ ਤੇ ਦੂਸਰਾ ਇੰਜੈਕਸ਼ਨ ਉਸ ਦੀ ਜੇਬ ਵਿੱਚ ਸੀਗਾ ਤੇ ਉਸ ਸੰਬੰਧੀ ਪੁਲਿਸ ਨੂੰ ਵੀ ਸੂਚਨਾ ਦਿੱਤੀ ਗਈ ਸੀ, ਲੇਕਿਨ ਪੁਲਿਸ ਅਧਿਕਾਰੀਆਂ ਵੱਲੋਂ ਕਿਸੇ ਵੀ ਤਰੀਕੇ ਦੀ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਗਈ। ਤੇ ਦੂਸਰੇ ਪਾਸੇ ਹੁਣ ਜਿਹੜੀ ਲੇਟੈਸਟ ਘਟਨਾ ਨਿਕਲ ਕੇ ਸਾਹਮਣੇ ਆਈ ਹੈ, ਜਿਸ ਵਿੱਚ 22 ਸਾਲਾ ਨੌਜਵਾਨ ਜਿਹੜਾ ਕਿ ਸੋਨੂ ਦੱਸਿਆ ਜਾ ਰਿਹਾ, ਉਸ ਵੱਲੋਂ ਉਸ ਦੇ ਦੋਸਤਾਂ ਵੱਲੋਂ, ਉਸ ਦੇ ਯੋਗੇ ਦੇ ਪਰਿਵਾਰਕ ਮੈਂਬਰ ਦੱਸ ਰਹੇ ਕਿ ਉਸ ਦੇ ਦੋਸਤਾਂ ਵੱਲੋਂ ਉਸ ਨੂੰ ਨਾਲ ਲੈ ਕੇ ਜਾਇਆ ਗਿਆ ਤੇ ਉੱਥੇ ਉਸ ਨੂੰ ਇੰਜੈਕਸ਼ਨ ਦਿੱਤਾ ਗਿਆ ਤੇ ਉਸ ਇੰਜੈਕਸ਼ਨ ਦੇ ਓਵਰਡੋਜ਼ ਦੇ ਵਿੱਚ ਜਦੋਂ ਉਹ ਆਇਆ ਤੇ ਨਸ਼ੇ ਦੀ ਹਾਲਤ ਵਿੱਚ ਉਸ ਦੇ ਦੋਸਤਾਂ ਵੱਲੋਂ ਇਸ ਨੂੰ ਮੋਹਾਲੀ ਦੇ ਪਿੰਡ ਮਟੌਰ ਦੇ ਬਾਹਰ ਛੱਡ ਦਿੱਤਾ ਗਿਆ। ਜਿਸ ਤਰ੍ਹਾਂ ਇਸ ਸੰਬੰਧੀ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਤਾਂ ਉਸ ਨੂੰ ਤੁਰੰਤ ਉਧਰੋਂ ਹਸਪੀਟਲ ਚੰਡੀਗੜ੍ਹ ਦੇ ਸੈਕਟਰ 32 ਹਸਪੀਟਲ ਵਿੱਚ ਲਿਜਾਇਆ ਜਾਂਦਾ ਤੇ ਉਸ ਜਿੱਥੇ ਇਲਾਜ ਦੌਰਾਨ ਜਿਹੜਾ ਕਿ ਹੈਗਾ ਸੋਨੂ ਦੀ ਮੌਤ ਹੋ ਜਾਂਦੀ ਹੈ। ਤੇ ਦੂਸਰੇ ਪਾਸੇ ਹੁਣ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਘਰ ਦਾ ਇਕੱਲਾ ਮੈਂਬਰ ਸੀ, ਕਮਾਉਣ ਵਾਲਾ ਇਕੱਲਾ ਮੈਂਬਰ ਸੀਗਾ ਤੇ ਉਸ ਵੱਲੋਂ ਜਿਹੜੀ ਘਰ ਦਾ ਗੁਜ਼ਰ ਬਸਰ ਉਸ ਦੀ ਕਮਾਈ ਨਾਲ ਹੀ ਚੱਲਦਾ ਸੀਗਾ, ਲੇਕਿਨ ਹੁਣ ਚਿੱਟੇ ਦੇ ਦਾਨਵ ਨੇ ਕਹਿ ਸਕਦੇ ਹਾਂ ਕਿ ਸੋਨੂ ਦੀ ਜਾਨ ਨਿਗਲ ਲਿੱਤੀ ਹੈ। ਤੇ ਦੂਸਰੇ ਪਾਸੇ ਇਸ ਸੰਬੰਧੀ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਕਿ ਜਦੋਂ ਤੱਕ ਪੁਲਿਸ ਅਧਿਕਾਰੀ ਸੰਬੰਧਿਤ ਆਰੋਪੀਆਂ ਦੇ ਖਿਲਾਫ ਕੋਈ ਕਾਰਵਾਈ ਅਮਲ 'ਚ ਨਹੀਂ ਲਿਆਉਣਗੇ ਤਾਂ ਉਸ ਦੀ ਲਾਸ਼ ਨੂੰ ਸੜਕ ਦੇ ਉੱਪਰ ਰੱਖ ਕੇ ਸੜਕ ਵੀ ਜਾਮ ਕੀਤੀ ਜਾਏਗੀ ਤੇ ਪ੍ਰਦਰਸ਼ਨ ਵੀ ਕੀਤਾ ਜਾਏਗਾ। ਹੁਣ ਇਹ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ 'ਚ ਮੋਹਾਲੀ ਪੁਲਿਸ ਕੁੰਭਕਰਨੀ ਨੀਂਦ ਤੋਂ ਜਾਗਦੀ ਹੈ ਜਾਂ ਇਸ਼ਤਿਹਾਰੀ ਗੱਲਾਂ ਜਿਹੜੀ ਕਿ ਹੈਗੀਆਂ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਵੱਲੋਂ ਜਿਹੜੀ ਕਿ ਚਲਾਈਆਂ ਜਾ ਰਹੀਆਂ, ਯੁੱਧ ਨਸ਼ਿਆਂ ਵਿਰੁੱਧ ਦਾ ਜਿਹੜਾ ਕਿ ਨਾਰਾ ਦਿੱਤਾ ਜਾ ਰਿਹਾ, ਉਸ ਨੂੰ ਕੋਈ ਅਮਲੀ ਜਾਮਾ ਵੀ ਪਾਇਆ ਜਾਏਗਾ ਜਾਂ ਇਕੱਲਾ ਅਖਬਾਰੀ ਇਸ਼ਤਿਹਾਰ ਜਾਂ ਚੈਨਲਾਂ ਦੀ ਸੁਰਖੀਆਂ ਬਣਨ ਲਈ ਕੇਵਲ ਇਸ ਮੁਹਿੰਮ ਦਾ ਆਗਾਜ਼ ਵੀ ਕੀਤਾ ਗਿਆ ਤੇ ਇਸ ਦਾ ਜਿਹੜਾ ਪ੍ਰਚਾਰ ਜ਼ੋਰਾਂ ਸ਼ੋਰਾਂ ਨਾਲ ਕੀਤਾ ਜਾ ਰਿਹਾ ਹੈ। ਲੇਕਿਨ ਇਹ ਪ੍ਰਚਾਰ ਤੋਂ ਇਲਾਵਾ ਕਹਿ ਸਕਦੇ ਕਿ ਵੱਡੇ ਪੱਧਰ ਦੇ ਉੱਪਰ ਪੰਜਾਬ ਦੀ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਹੈ ਇਸ ਚਿੱਟੇ ਦੇ ਦਾਨਵ ਜਿਹੜਾ ਕਿ ਹੈਗਾ ਉਹਨੂੰ ਨਿਗਲਦਾ ਹੋਇਆ ਨਜ਼ਰ ਆ ਰਿਹਾ। ਮੋਹਾਲੀ ਤੋਂ Manish Shanker, Bharat Newsline.
नाम है सर मेरा।
सोनू क्या लगता था आपको?
मेरा बेटा लगता था बेटा।
क्या कहना चाहते हो आप?
मैं तो ये कहना चाहती हूँ कि जिन पापियों ने मेरा ਮੁੰਡਾ मारा है नशे के गैल, उनको कड़ी से कड़ी सजा मिलनी चाहिए और मेरे को इंसाफ मिलना चाहिए।
हाँ, क्योंकि मेरा वही सहारा था कमाने वाला, मेरे को कोई कमाने वाला नहीं है। मेरे 4 महीने 3 महीने हुए मेरे घर वाले को ख़त्म हुए, मेरा कोई नहीं है कमाने वाला।
पुलिस आई?
पुलिस नहीं आई अभी तक, कोई पुलिस नहीं आई है कल से।
उसकी बॉडी कहाँ पे है?
बॉडी है 32 में।
32 में।
हाँ जी।
संस्कार करना है जी अभी?
संस्कार अभी नहीं करेंगे जब तक इंसाफ नहीं मिलेगा।
भाई को बोला है वो लड़का कि चल मेरे साथ में, मैं तेरे को दिहाड़ी पे लगवा देता हूँ, काम पे चलते हैं। वो लेके चला गया उधर से। 11 बजे का निकला हुआ, 3:30 4 बजे के बीच में मेरे भाई को बाहर छोड़ के गई जी। वो पूरे नशे में एकदम धुत था, उसको अपनी भी सौदी नहीं थी कि मैं जी कहाँ पे हूँ। जब तक हमने उसको देखा वो बहुत ज़्यादा नशे में था। जो लड़का उसको छोड़ने आया उसने उसकी सिम भी निकाली, पहले उसका फ़ोन में छेड़छाड़ी करी थी, उसके बाद में उसको छोड़ा, वो चला गया। हम उसको ले आए, हमने ये सोची थी जी उसने दारू पी रखी है। हम उसको ले आए घर पे, हमने उसको लिटाया, उसके जूते वूते निकाले, शर्ट निकाली, बिल्कुल एकदम पसीने में नहा रहा था वो। उसको सुला दिया। सुलाने के बाद में हम खाना बनाने की तैयारी करने लगे, क्योंकि उस टाइम पे तीजें थी। फिर हम खाना बनाने की तैयारी करने लगे। उसके बाद में वो उल्टी सीधे सांस लेने लगा। सांस लेने के बाद में फिर मम्मी ने बोली, मैंने बोला मम्मी से, मम्मी ये ना उल्टी सीधी सांसें ले रहा है। मम्मी बोली नहीं बेटा ये सो रहा है और ये खर्राटे ले रहा है सोते सोते। मैंने की नहीं मम्मी इसने नशा कर रखा है, क्या पता इसका गला सूख रहा हो, उसको पानी पिला देते हैं। हमने जी उसको पानी पिलाया, वो पानी नहीं पी रहा था, अपने दांत भी नहीं, मुंह भी नहीं खोला था पानी पीने के लिए।
कौन से लड़के थे जो उनको चोट लगी है यहाँ पे?
जी नाम उसका दिलखुश बताया था, एक लड़के का नाम दिलखुश है, जो उनसे छोड़ने आया था और लेकर गया था उसका नाम दिलखुश है। जिसने टीका लगाया वो बंटी है।
अच्छा, हॉस्पिटल लेके गए, फिर क्या बताया डॉक्टरों ने?
हॉस्पिटल में ले जाने के बाद में उसको 6 फेस लेके गए थे, वहाँ पे उसको थोड़ा सा होश आ गया था, उन्होंने टीके वीके लगाए उसके और ड्रिप चढ़ाई थी बोतल, तो उसको होश आ गया था। उसने फिर उसके बाद में पुलिस वालों ने उनसे पूछताछ भी करी कि तेरे को क्या हुआ क्या नहीं, तो उसने ये बताया सर मैंने टीका लगाया। वहाँ पे बस इतनी बात हुई, फिर उनकी छुट्टी कर दी थी, हम उसको घर पे ले आए थे। घर नशे का जी, चिट्टे का टीका।
टीका किस चीज़ का? चिट्टे का। किसने लगाया?
हाँ जी।
उन्होंने?
नहीं, लड़के ने लगाया था, बंटी ने।
उसी ने लगाया, बंटी नहीं।
अच्छा,
वो कहाँ रहते हैं?
वो मटौर में ही रहते हैं जी, लेकिन हमें घर नहीं पता है।
इसके दोस्त थे वो?
हाँ जी, दोस्त थे। हाँ जी, फिर उसको हम घर ले आए।
तो उसकी मौत कब हुई है?
कल सुबह।
मौत जी उसकी कल सुबह हुई है 5 बजे। हाँ जी, 5 बजे उसकी मौत हो गई थी।
क्या नाम क्या आपका?
श्याम सुंदर।
क्या कहना चाहते हो आप?
मैं ये कहना चाहता हूँ, मेरा बच्चा 18-19 साल का चिट्ठा से मारा गया और उसका मैंने यहाँ थाने में रिपोर्ट करी, लाश को ले गया, शनिवार को ख़त्म हुआ, शनिवार के सोमवार को दफनाया।
ऊपर कर लो बात।
थाने वालों ने रुपए मांगे तब देंगे आपको रिपोर्ट मेडिकल की, नहीं तो नहीं मिलेगी। उन्होंने भगा दिया, हम भागे आए, फिर अपनी लाश को हमने फूंक दिया।
कैसे मरा था बेटा आपका?
टीका से।
ठीक है लगा।
टीका निकला भी था उसके पास, उसका मैं वो भी बनवा लाया, उसका क्या बोलते हैं उसका सर्टिफिकेट वहाँ से 68 से वो रखा है, फोटो भी रखा है उसका, सारी डिटेल रखी हुई है। और टीका मिलेगा था इस पीजी में, इस पीजी में वो रस्सी डाले करता और वो रस्सी के द्वारा पैसे पहुँचे करते रुमाल से, ये भी रिकॉर्ड मिल चुका।
बच्चा मेरा उससे मारा गया। हम गरीब इतने कि हमको इंसाफ न थाने से मिला, ना किसी इंसान से मिला। हम परदेसी परदेसी लटके रह गए।
ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਜਿਹੜਾ ਟਾਈਮ ਹੈ, ਸਾਰੇ ਕਨਫਿਊਜ਼ ਨੇ ਵੀ ਵੀਜ਼ਾ ਕਿੱਥੇ ਦਾ ਲੱਗੇਗਾ। ਹੁਣ ਵੀਜ਼ਾ ਲੱਗੇਗਾ ਆਸਟ੍ਰੇਲੀਆ ਦਾ। ਤੁਸੀਂ ਸੋਰਸ ਆਫ ਇਨਕਮ ਤੁਹਾਨੂੰ ਘੱਟ ਹੈ, ਤੁਸੀਂ ਨਵੇਂ ਫੰਡ ਆਪਣੇ ਅਕਾਊਂਟ ਦੇ ਵਿੱਚ ਰੱਖੇ ਹੋਏ ਨੇ ਜਾਂ ਤੁਹਾਡੇ ਕੋਲ ਫੰਡ ਹੈ ਨਹੀਂ, ਸੋਰਸ ਆਫ ਇਨਕਮ ਤੁਹਾਡੇ ਕੋਲ ਘੱਟ ਹੈ, ਤੁਸੀਂ ਆਪਣੇ ਬੱਚੇ ਨੂੰ ਪਲੱਸ 2 ਤੋਂ ਬਾਅਦ 6 ਬੈਂਡ ਦੇ ਨਾਲ ਆਸਟ੍ਰੇਲੀਆ ਭੇਜਣਾ ਚਾਹੁੰਦੇ ਹੋ, ਤਾਂ ਇਸ ਦਾ ਹੱਲ ਹੈ ਜੱਪ ਸਟੱਡੀ ਕੋਲ। ਤੁਸੀਂ ਫੰਡ ਨਵੇਂ, ਗੈਪ ਦੇ ਨਾਲ, 6 ਬੈਂਡ ਦੇ ਨਾਲ ਔਰ ਸੋਰਸ ਆਫ ਇਨਕਮ, ਜਿਹੜੀ ਤੁਹਾਡੀ ਇਨਕਮ ਹੈ ਉਹ ਘੱਟ ਹੈ, ਉਹਦੇ ਨਾਲ ਤੁਸੀਂ ਆਪਣੇ ਬੱਚੇ ਨੂੰ ਆਸਟ੍ਰੇਲੀਆ ਭੇਜਣਾ ਹੈ, ਤਾਂ ਅਸੀਂ ਤੁਹਾਨੂੰ ਲਗਵਾ ਕੇ ਦਵਾਂਗੇ ਆਸਟ੍ਰੇਲੀਆ ਦਾ ਵੀਜ਼ਾ। ਤੁਸੀਂ ਸਿੰਗਲ ਜਾਣਾ, ਸਪਾਊਸ ਦੇ ਨਾਲ ਜਾਣਾ ਹੈ, ਗੈਪ ਦੇ ਨਾਲ ਜਾਣਾ ਹੈ, ਤੁਸੀਂ ਸਾਡੀ ਕੰਪਨੀ ਦੇ ਨਾਲ ਪੈਕੇਜ ਵੀ ਕਰ ਸਕਦੇ ਹੋ, ਸਟੈਪ ਬਾय ਸਟੈਪ ਵੀ ਕਰ ਸਕਦੇ ਹੋ। ਕੁਝ ਪੈਸੇ ਤੁਸੀਂ ਪਹਿਲਾਂ ਦੇਣੇ ਆ, ਬਾਕੀ ਦੇਣੇ ਆ ਆਫਟਰ ਵੀਜ਼ਾ। ਤੁਸੀਂ ਸਾਡੇ ਮੋਹਾਲੀ ਔਰ ਜਲੰਧਰ ਤੇ ਬਾਕੀ ਆਫਿਸਾਂ ਦੇ ਵਿੱਚ ਆ ਕੇ ਸਾਨੂੰ ਮਿਲ ਸਕਦੇ ਹੋ।